ਅੱਜ ਦਾ ਜੋ ਇਹ ਸਤਸੰਗ ਹੈ, ਇਸ ਲੁਧਿਆਣੇ ਦੇ ਵਿੱਚ ਲੜੀਵਾਰ ਚੱਲਦਾ ਹੈ। ਮੈਂ ਬੇਨਤੀ ਕਰਾਂ ਸੰਗਤਾਂ ਨੂੰ, ਇਹ ਜਿਸ ਅੱਜ ਤੁਸੀਂ ਅਸਥਾਨ ਦੇ ਉੱਤੇ ਬੈਠੇ ਹੋ, ਇਹ ਸਰਦਾਰ ਮਹਿੰਗਾ ਸਿੰਘ ਤੇ ਹਰਭਜਨ ਕੌਰ ਦੀ ਬਦੌਲਤ ਉਹਨਾਂ ਦੀ ਹੈ। ਇਸ ਕਰਕੇ ਮੈਂ ਉਹਨਾਂ ਦਾ ਨਾਮ ਲਿਆ ਕਿਉਂਕਿ ਉਹਨਾਂ ਦੇ ਰਾਹੀਂ ਹੀ ਅਸੀਂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਸੰਨ ਸਤਵੰਜਾ ਦੇ ਵਿੱਚ, ਸਤਵੰਜਾ ਹੋ ਜਾਂ ਅਠਵੰਜਾ ਹੋ। ਜਦੋਂ ਤੋਂ ਇਸ ਅਕਾਲ ਪੁਰਖ ਨੇ ਕਲੰਕ ਨਰਾਇਣ ਦਾ ਪੱਲਾ ਫੜਿਆ, ਦਾਸ ਨੇ ਬਹੁਤ ਹੀ ਆਨੰਦ ਮਾਣਿਆ, ਸੱਚੇ ਪਾਤਸ਼ਾਹ ਦਾ ਵੀ, ਸੰਗਤਾਂ ਦਾ ਵੀ, ਔਰ ਹਰ ਦਰਬਾਰ ਦੇ ਵਿੱਚ ਜਾਣ ਦਾ ਮੌਕਾ ਵੀ ਮਿਲਿਆ। ਅੱਜ ਵੀ ਮੈਂ ਇਸ ਬਾਰੇ ਬਹੁਤ ਜ਼ਿਆਦਾ ਵਿਚਾਰ ਵਟਾਂਦਰਾ ਨਹੀਂ ਕਰਾਂਗਾ ਕਿਉਂਕਿ ਬੁਲਾਰੇ ਬਹੁਤ ਹੈ, ਸਮਾਂ ਦਸ ਮਿੰਟ ਦਾ ਮਿਲਿਆ। ਇਸ ਧਰਤੀ ਦੇ ਉੱਤੇ ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਅਠਾਰਾਂ ਭਗਤ, ਤਿੰਨ ਪੈਗੰਬਰ, ਉਹਨਾਂ ਸਾਰਿਆਂ ਨੇ ਪੇਸ਼ੀਨਗੋਈਆਂ ਕੀਤੀਆਂ ਕਿ ਕਲਯੁਗ ਦੇ ਅੰਤ ਦੇ ਉੱਤੇ ਨੇਕ ਕਲੰਕ ਆਏਗਾ, ਔਰ ਆਇਆ। ਤੁਹਾਡੇ ਘਰਾਂ ਦੇ ਵਿੱਚ ਜਾ ਜਾ ਕੇ ਉਹਨੇ ਰਾਸਾਂ ਪਾਈਆਂ, ਤੁਹਾਡੇ ਲੇਖ ਲਿਖੇ, ਐਡਰੈਸ ਲਿਖੇ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣ ਕਵਾਂਗਾ, ਬਾਣੀ ਦੇ ਵਿੱਚ ਚਾਰ ਪੰਜ ਹਜ਼ਾਰ ਸਿੱਖਾਂ ਦੇ ਨਾਂ ਚੌਵੀਆਂ ਗ੍ਰੰਥਾਂ ਦੇ ਵਿੱਚ ਹੈ। ਇੱਕ ਪੱਚੀਵਾਂ ਗ੍ਰੰਥ ਵੀ ਬਣਿਆ ਜਿਹਦੇ ਵਿੱਚ ਸਿੱਖਾਂ ਦੇ ਨਾਂ ਹੈ। ਤੁਸੀਂ ਆਪ ਵੀ ਪੜ੍ਹ ਲਿਓ ਤੇ ਦਾਸ ਵੀ ਤੁਹਾਨੂੰ ਦੱਸਦਾ ਜੋ ਪੜ੍ਹਿਆ। ਕਿਸੇ ਵੀ ਸਿੱਖ ਦੇ ਮਗਰ ਸੱਚੇ ਪਾਤਸ਼ਾਹ ਨੇ ਕਿਸੇ ਦਾ ਗੋਤ ਨਹੀਂ ਲਿਖਿਆ। ਤੇ ਜੇ ਕੋਈ ਤੁਹਾਨੂੰ ਬਾਹਰਲਾ ਬੰਦਾ ਪੁੱਛਦਾ ਤੇ ਤੁਸੀਂ ਕੌਣ ਹੋ? ਅਸੀਂ ਵਿਸ਼ਨੂੰ ਭਗਵਾਨ ਦੇ ਭਗਤ ਹਾਂ। ਤੇ ਤੁਸੀਂ ਕੌਣ ਹੋ? ਅਸੀਂ ਵਿਸ਼ਨੂੰ ਬੰਸੀ ਹਾਂ। ਸੱਚੇ ਪਾਤਸ਼ਾਹ ਨੇ ਇਹ ਕਿਹਾ। ਇੱਕ ਹੋਰ ਛੋਟੀ ਜਿਹੀ ਮਿਸਾਲ ਹੈ, ਜਿਸ ਵੇਲੇ ਅਸੀਂ ਜੇਠੂਵਾਲ ਧਰਤੀ ਦੇ ਉੱਤੇ ਪੈ ਗਏ ਪਹਿਲੀ ਵਾਰ, ਮੈਂ ਤੇ ਮੇਰੀ ਮਾਤਾ ਜੀ ਨੂੰ ਸਰੀਰ ਛੱਡ ਗਿਆ, ਬਹੁਤ ਚਿਰ ਹੋ ਗਿਆ। ਸੱਚੇ ਪਾਤਸ਼ਾਹ ਜਿਸ ਵੇਲੇ ਸਰੂਪ ਲਏ ਤੇ ਬੀਬੀ ਸਾਡੀ ਕਹਿਣ ਲੱਗੀ, ਸੱਚੇ ਪਾਤਸ਼ਾਹ ਸਰੂਪ ਲਏ ਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਸਰੂਪਾਂ ਦੀ ਮਰਿਆਦਾ ਪਤਾ ਕੀ ਆ? ਇਹਨੂੰ ਢੱਕ ਕੇ ਰੱਖਣਾ, ਜਦੋਂ ਵੀ ਤੁਸੀਂ ਸਾਡੇ ਦਰਸ਼ਨ ਕਰਨੇ ਹੋਣ ਉਸ ਵੇਲੇ ਨੰਗਾ ਕਰਨਾ। ਦੂਸਰੀ ਇੱਕ ਹੋਰ ਗੱਲ ਕਿ ਸਾਡੇ ਸਰੂਪ ਦੇ ਕੋਲ ਕੋਈ ਹੋਰ ਸਰੂਪ ਨਹੀਂ ਲੱਗਣਾ ਚਾਹੀਦਾ। ਦਾਸ ਬਹੁਤ ਛੋਟਾ ਜਿਹਾ ਸੀ, ਇਹ ਗੱਲ ਸਾਨੂੰ ਬੀਬੀ ਭਜਨ ਕੌਰ ਤੇ ਸਾਡੀ ਮਾਤਾ ਜੀ ਨੇ ਬੜਾ ਵਿਸਤਾਰ ਦੇ ਵਿੱਚ ਲੇਖ ਹੈ। ਹੁਣ ਮੈਂ ਇੱਧਰ ਨਾ ਜਾਂਦਾ ਹੋਇਆ, ਪੰਜ ਮਿੰਟ ਸੱਤ ਮਿੰਟ ਲਵਾਂਗਾ, ਲੇਖ ਤਾਂ ਬਹੁਤ ਲੰਬਾ ਹੈ। ਪੰਪਾ ਸਰ ਦਾ ਖੇਲ ਤਮਾਮ, ਪੂਰਬ ਪਿਛਲਾ ਦੈ ਗਵਾਹੀ। ਇਹ ਤ੍ਰੇਤੇ ਦੀ ਲਿਖਤ ਆ, ਰਾਮ ਜੀ ਦੇ ਵੇਲੇ ਦੀ। ਪੰਪਾ ਸਰ ਇੱਕ ਸਰੋਵਰ ਹੋਇਆ, ਜਿਸ ਸਰੋਵਰ ਦੇ ਵਿੱਚ ਨਹਾਤਿਆਂ ਸਾਰੇ ਪਾਪ ਲਹਿ ਜਾਂਦੇ ਸੀ ਤ੍ਰੇਤਾ ਦੇ ਵਿੱਚ। ਅੱਜ ਤੁਸੀਂ ਮਾਨ ਦੇਤਾ ਅਕਾਲ ਪੁਰਖ ਆਇਆ ਧਰਤੀ ਦੇ ਉੱਤੇ ਹੀਰਾ ਘਾਟ ਨਹਿਰ ਨੂੰ, ਉੱਥੇ ਇਸ਼ਨਾਨ ਕਰੋ, ਤੁਹਾਡੇ ਸਾਰੇ ਪਾਪ ਕੱਟੇ ਜਾਣਗੇ। ਕੋਈ ਸਮਾਂ ਆਏਗਾ ਜਿਸ ਵੇਲੇ ਸਾਰੀ ਦੁਨੀਆ ਇਸ ਪਾਸੇ ਨੂੰ ਚੱਲ ਪਵੇਗੀ। ਇੱਕ ਨਿਸ਼ਾਨ ਦੇ, ਇੱਕ ਵਿਧਾਨ ਦੇ, ਇੱਕ ਬਾਣੀ ਦੇ, ਇੱਕ ਉਹਨਾਂ ਦੀ ਰਹਿਬਰ ਦੇ ਥੱਲੇ ਸਾਰੀ ਦੁਨੀਆ ਆ ਜਾਏਗੀ। ਪਿਛਲਾ ਪੂਰਬ ਪਿਛਲਾ ਦੈ ਗਵਾਹੀ ਆ, ਜਿਸ ਵੇਲੇ ਭੀਲਣੀ ਕੋਲ ਗਿਆ ਰਾਮ ਆਪਣਾ ਪੰਧ ਮੁਕਾਈ। ਅਸੀਂ ਵੀ ਸਾਰੇ ਪੰਧ ਮਾਰ ਕੇ ਆਏ ਹਾਂ। ਸਾਡੇ ਮਨ ਦੇ ਵਿੱਚ ਜੋ ਮੁਰਾਦ ਹੈ, ਅਸੀਂ ਉਹੀ ਇੱਥੋਂ ਲੈ ਕੇ ਜਾਣੀ ਆ। ਅਗਰ ਅਸੀਂ ਗੱਲਾਂ ਬਾਤਾਂ ਦੇ ਵਿੱਚ ਸਮਾਂ ਲਗਾ ਦਿਆਂਗੇ ਤੇ ਗੱਲਾਂ ਬਾਤਾਂ ਦੀ ਮੁਰਾਦ ਮਿਲ ਜਾਣੀ ਆ। ਅਗਰ ਉਹਦੇ ਚਰਨਾਂ ਦੇ ਨਾਲ ਜੁੜਾਂਗੇ ਤੇ ਸਾਨੂੰ ਉਹ ਪਿਆਰ ਮਿਲ ਜਾਣਾ। ਅਸੀਂ ਬੇਨਤੀਆਂ ਕਰਦੇ ਹਾਂ, ਸਾਨੂੰ ਮੋਟਰਾਂ, ਕਾਰਾਂ, ਸਾਡੇ ਬੱਚੇ ਬਾਹਰ ਚੱਲ ਜਾਣ। ਜਿਹੜੀ ਆਤਮਾ ਦੀ ਪਰਮਾਤਮਾ ਦੇ ਨਾਲ ਮੇਲ, ਉਹ ਅਸੀਂ ਕਦੀ ਬੇਨਤੀ ਕੀਤੀ ਨਹੀਂ। ਹੇ ਪਰਮਾਤਮਾ, ਹੇ ਅਕਾਲ ਪੁਰਖ, ਤੂੰ ਸਾਡੀ ਆਤਮਾ ਨੂੰ ਵਰ ਲੈ। ਜਦੋਂ ਉਹਨੇ ਸਾਡੀ ਆਤਮਾ ਨੂੰ ਹੀ ਵਰ ਲਿਆ ਤੇ ਸਭ ਕੁਝ ਪਿੱਛੇ ਰਹਿ ਗਿਆ। ਇਸੇ ਤਰ੍ਹਾਂ ਇੱਕ ਬੀਬੀ ਚਰਨੀ ਦਾ ਲੇਖ ਹੈ, ਉਹਦੀ ਆਤਮਾ ਨੂੰ ਵਰ ਲਿਆ ਸੀ, ਸਿੱਧੀ ਸੱਚਖੰਡ ਗਈ। ਬੜਾ ਲੰਬਾ ਉਹ ਵੀ ਲੇਖ ਹੈ। ਉੱਥੇ ਮਹਾਤਮਾ ਉੱਥੇ ਮਹਾਤਮਾ ਹੁੰਦਾ ਸੀ ਮਹਾਨ, ਹੰਕਾਰ ਵਿੱਚ ਆਪਣਾ ਆਪ ਰਾਈਆ। ਉਹ ਲੈ ਕੇ ਨੌ ਬਦਾਮ ਭੀਲਣੀ ਕੋਲ ਡੇਰਾ ਲਾਈਆ, ਬਣ ਕੇ ਸੂਰਬੀਰ ਬਲਵਾਨ ਆਪਣਾ ਆਸਣ ਲਿਆ ਜਮਾਈਆ। ਉਹਨੇ ਕਿਹਾ, ਇੱਕ ਭੀਲਣੀ ਆ ਜਿਹੜੀ ਰਾਮ ਦੀ ਸੇਵਕਣ ਹੈ, ਬਾਕੀ ਸਾਰਾ ਪਿੰਡ ਜਿਹੜਾ ਮੇਰੇ ਮਗਰ ਲੱਗਾ ਆ। ਉਹ ਭੀਲਣੀ ਦੇ ਕੋਲ ਜਾ ਕੇ ਡੇਰਾ ਲਾ ਲਿਆ ਉਹਨੇ। ਸਾਡੇ ਕੋਲ ਵੀ ਲੋਕ ਆਉਂਦੇ ਆ, ਅਸੀਂ ਵੀ ਉਹਨਾਂ ਨੂੰ ਜੇ ਜਵਾਬ ਨਾ ਦੇ ਸਕੀਏ ਤੇ ਅਸੀਂ ਵੀ ਹੋ ਸਕਦਾ ਇਸ ਮਿਸ਼ਨ ਤੋਂ ਫਿਸਲ ਜਾਂਦੇ। ਲੇਕਿਨ ਸੱਚੇ ਪਾਤਸ਼ਾਹ ਨੇ ਸਾਡੇ ਤੇ ਕੁਝ ਕਿਰਪਾ ਕੀਤੀ ਹੈ। ਉਹ ਕਹਿੰਦੇ, ਤੁਸੀਂ ਗੱਲ ਸ਼ੁਰੂ ਕਰੋ ਤੇ ਮੋਢਿਆਂ ਦੇ ਉੱਤੇ ਸਾਡਾ ਹੱਥ, ਤੁਹਾਡੇ ਸਿਰ ਦੇ ਉੱਤੇ ਸਾਡਾ ਹੱਥ। ਇਸੇ ਤਰ੍ਹਾਂ ਉਹ ਜਿਹੜਾ ਮਹਾਤਮਾ ਸੀ, ਉਹ ਭੀਲਣੀ ਕੋਲ ਡੇਰਾ ਲਾ ਲਿਆ, ਬਣ ਕੇ ਸੂਰਬੀਰ ਬਲਵਾਨ ਆਪਣਾ ਆਸਣ ਲਿਆ ਜਮਾਈਆ। ਹਰੀਓਮ ਤਤ ਸਤ ਦਾ ਮੰਤਰ ਲੱਗਾ ਗਾਣ, ਨਿਮਨੋਂ ਕਹਿ ਸੁਣਾਈਆ। ਜਿਸ ਵੇਲੇ ਆਇਆ ਸ਼੍ਰੀ ਭਗਵਾਨ, ਧਨੁੱਖ ਕੰਧੇ ਉੱਤੇ ਲਟਕਾਈ ਆ। ਤ੍ਰੇਤੇ ਦੀ ਗੱਲ ਆ, ਆਹ ਬਾਣੀ ਦੇ ਵਿੱਚ ਆ, ਇਹ ਵੀ ਬਾਣੀ ਦੇ ਵਿੱਚੋਂ ਅਟਾਰਸੀ ਦੀ ਲਿਖਤ ਆ। ਉਸ ਹੱਸ ਕੇ ਕਿਹਾ, ਨਦਾਨ, ਕਿ ਤੇਰੇ ਵਿੱਚ ਵਡਿਆਈ ਆ, ਕਿਉਂ ਭੁੱਖੀ ਗਰੀਬਣੀ ਦੇ ਘਰ ਪਹੁੰਚਿਆ ਆਣ, ਆਪਣਾ ਪੰਧ ਮੁਕਾਈਆ। ਭੀਲਣੀ ਅਚਾਨਕ ਵੇਖ ਹੋਈ ਹੈਰਾਨ, ਉਹ ਖੁਸ਼ੀਆਂ ਦੇ ਵਿੱਚ ਇੱਧਰ ਉੱਧਰ ਭੱਜੀ ਚਾਈ ਚਾਈਆਂ। ਕਿਉਂ ਭੱਜੀ? ਕਿ ਉਹਦਾ ਰਾਮ, ਉਹਦਾ ਭਗਵਾਨ ਆਇਆ ਸੀ। ਅੱਜ ਜਿਸ ਘਰ ਦੇ ਵਿੱਚ ਤੁਸੀਂ ਸੰਗਤ ਬਣ ਕੇ ਆਏ ਹੋ, ਉਸ ਘਰ ਨੂੰ ਤੁਹਾਡੇ ਨਾਲੋਂ ਵੱਧ ਖੁਸ਼ੀ ਆ ਕਿ ਸਾਡੇ ਘਰ ਦੇ ਵਿੱਚ ਅੱਜ ਪਰਮੇਸ਼ਵਰ ਦੀ ਸੰਗਤ ਆਈ ਆ ਔਰ ਪਰਮੇਸ਼ਵਰ ਖੁਦ ਉਹਨਾਂ ਦੇ ਨਾਲ ਆਇਆ।
ਹਾਏ ਮੇਰਾ ਰਾਮ ਮੇਰੇ ਰਾਮ, ਰਾਮ ਮੇਰੀ ਤੇਰੀ ਦੁਹਾਈ ਆ, ਮੈਂ ਪੇਟਾ ਵਿੱਚ ਕੀ ਰੱਖਾਂ ਪਕਵਾਨ, ਕੀ ਕੀ ਸੇਵ ਕਮਾਈ ਆ। ਉਹ ਕਿਹਦੇ ਕੋਲੋਂ ਮੰਗਾ ਦਾਨ, ਕਿਸ ਦੇ ਅੱਗੇ ਝੋਲੀ ਡਾਈ ਆ, ਚਾਰੋਂ ਕੁੱਟ ਮਾਰੇ ਧਿਆਨ, ਸਾਥੀ ਨਜ਼ਰ ਕੋਈ ਨਾ ਆਈ। ਬੜੀ ਗਰੀਬ ਹੁੰਦੀ ਸੀ ਸੰਗਤ। ਸੱਚੇ ਪਾਤਸ਼ਾਹ ਨੇ ਸਮਾਂ ਦੇ ਦੇਣਾ, ਸੰਗਤ ਦੇ ਕੋਲ ਲੰਗਰ ਪਾਣੀ ਦੇ ਵੀ ਨਹੀਂ ਸੀ ਹੁੰਦਾ ਪੈਸਾ। ਅੱਜ ਤਾਂ ਪਕਵਾਨ ਹੀ ਬੜੇ ਬਣਦੇ ਆ। ਸਮਾਂ ਹੁੰਦਾ ਸੀ ਜਿਸ ਵੇਲੇ ਸੰਗਤ ਦੇ ਕੋਲ ਪੈਸਾ ਨਹੀਂ ਸੀ ਔਰ ਸੱਚੇ ਪਾਤਸ਼ਾਹ ਨੇ ਕਹਿ ਦੇਣਾ, ਅੱਜ ਤੁਹਾਡੇ ਘਰ ਐਸਾ ਸੀ। ਚਾਰੋਂ ਕੁੰਟ ਮਾਰੇ ਧਿਆਨ, ਸਾਥੀ ਨਜ਼ਰ ਕੋਈ ਨਾ ਆਈਆ, ਅੰਤਰ ਹੋਈ ਹੈਰਾਨ ਹਿਰਦੇ ਵਿੱਚ ਕੁਰਲਾਈ ਆ। ਅਸੀਂ ਵੀ ਜਰਾ ਹਿਰਦੇ ਨੂੰ ਆਪਣੇ ਨੂੰ ਸੋਧ ਲਈਏ, ਅਸੀਂ ਵੀ ਉਹਦੇ ਅੱਗੇ ਬੇਨਤੀ ਕਰ ਲਈਏ ਕਿ ਸਾਡੀ ਆਤਮਾ ਨੂੰ ਵਰ ਲਈ, ਚੁਰਾਸੀ ਦੇ ਵਿੱਚ ਨਾ ਸਿੱਟੀ। ਚੁਰਾਸੀ ਜਿਹਨੇ ਬਣਾਈ ਉਸੇ ਨੇ ਕੱਟਣੀ ਆ, ਕਿਸੇ ਸਾਧ ਸੰਤ ਨੇ ਨਹੀਂ ਕੱਟਣੀ, ਐਰੇ ਬੈਲੇ ਨੇ ਨਹੀਂ ਕੱਟਣੀ। ਚੁਰਾਸੀ ਪ੍ਰਮਾਤਮਾ ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚੇ ਪਾਤਸ਼ਾਹ ਨੇ ਬਣਾਈ ਤੇ ਉਸੇ ਨੇ ਹੀ ਕੱਟਣੀ ਆ, ਉਹ ਅਕਾਲ ਪੁਰਖ ਹੈ। ਜਿਸ ਵੇਲੇ ਇਹ ਹਿਰਦੇ ਵਿੱਚ ਕੁਰਲਾਈ ਆ, ਨਿਉ ਕੇ ਕੀਤਾ ਪ੍ਰਣਾਮ, ਸੀਸ ਦਿੱਤਾ ਝੁਕਾਈ ਆ। ਉਹ ਪਿੱਠ ਤੇ ਹੱਥ ਰੱਖਿਆ, ਅੰਦਰ ਹੋਇਆ ਗਿਆਨ, ਬੁੱਧੀ ਮਿਲੀ ਚਤੁਰਾਈ ਆ। ਉਹ ਸਮਝ ਆ ਗਈ, ਮੈਂ ਕਿਹਾ ਮੈਂ ਕੀ ਆਸਾ ਰੱਖੀ ਮਹਾਨ, ਹਿਰਦੇ ਵਿੱਚ ਟਿਕਾਈ ਆ। ਸੋ ਫਲ ਖਵਾਵਾਂ ਜਿਹੜੇ ਇਕੱਠੇ ਕੀਤੇ ਜ਼ਮੀਨ ਅਸਮਾਨ, ਝਾੜਾਂ ਦੀਆਂ ਚੋਟੀਆਂ ਉੱਤੋਂ ਲਾਈ ਆ, ਜੇ ਕਰ ਲਵੇ ਪ੍ਰਵਾਨ ਤੇ ਮੈਂ ਲੱਗ ਖੁਸ਼ੀ ਮਨਾਈ। ਜੋਤੀ ਜੋਤ ਆਪ ਆਪਣੀ ਕਿਰਪਾ ਕਰ, ਸੱਚ ਦੀ ਕਰਨੀ ਕਾਰ ਕਮਾਈ। ਆ ਸੰਗਤ ਜੀ, ਲੇਖ ਤਾਂ ਬਹੁਤ ਲੰਬਾ ਇਸ਼ਾਰਾ ਹੋ ਗਿਆ। ਇਹ ਜਿਸ ਵੇਲੇ ਇਸ ਭੀਲਣੀ ਨੇ ਉਸ ਪਹਿਲੇ ਸਰੋਵਰ ਦੀ ਗੱਲ ਮੈਂ ਸੁਣਾ ਚੁੱਕਾ। ਰਾਮ ਜੀ ਨੇ ਉਹਦੇ ਚਰਨ ਜਿਸ ਵੇਲੇ ਉਸ ਸਰੋਵਰ ਦੇ ਵਿੱਚ ਪਾਏ, ਬੜੇ ਬੜੇ ਦਵਾਈਆਂ ਪਾਈਆਂ, ਬੜਾ ਕੁਛ ਹੋਇਆ, ਬੜੇ ਜੰਤਰ ਮੰਤਰ ਕੀਤੇ, ਕੋਈ ਉਸ ਪਾਣੀ ਨੂੰ ਫਰਕ ਨਹੀਂ ਪਿਆ, ਉਸ ਜਲ ਨੂੰ ਫਰਕ ਨਹੀਂ ਪਿਆ, ਉਸ ਜਲ ਨੂੰ ਫਰਕ ਨਹੀਂ ਪਿਆ। ਜਿਸ ਵੇਲੇ ਭੀਲਣੀ ਦੇ ਪੈਰ ਛੁਆਏ ਤੇ ਉਹ ਅੰਮ੍ਰਿਤ ਬਣ ਗਿਆ। ਉਸੇ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ ਸੀ ਉਸੇ ਤਰ੍ਹਾਂ ਉਹਦੀ ਮਾਨਤਾ ਹੋ ਗਈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।